ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਅੱਜ ਦੀ ਇਸ ਵੀਡੀਓ ਨੂੰ ਇਸ ਕਰਕੇ ਪਾਉਣਾ ਪੈ ਰਿਹਾ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਸੀਐਮ ਮਾਨ ਵੱਲੋਂ ਜਿਹੜਾ ਲਗਾਤਾਰ ਕਿਸਾਨਾਂ ਦੇ ਪ੍ਰਤੀ, ਕਿਸਾਨ ਯੂਨੀਅਨਾਂ ਦੇ ਪ੍ਰਤੀ, ਉਹਨਾਂ ਦੇ ਜਿਹੜੇ ਆਗੂ ਹੈ ਉਹਨਾਂ ਪ੍ਰਤੀ ਜੋ ਬਿਆਨਬਾਜ਼ੀ ਲਗਾਤਾਰ ਹੋ ਰਹੀ ਹੈ। ਕਿਸਾਨਾਂ ਦੇ ਆਰੰਭੇ ਸੰਘਰਸ਼ ਨੇ ਜਿਹੜੇ, ਉਹਨਾਂ ਸੰਘਰਸ਼ਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬੇਤੁਕੇ ਜਾਣੀ ਬੇਮਤਲਬ ਇਹ ਕਹਿ ਰਿਹਾ। ਉਹ ਸੰਘਰਸ਼ਾਂ ਦੇ ਪੜਾਵਾਂ ਵਜੋਂ ਹੀ ਰੇਲਾਂ ਤੇ ਸੜਕਾਂ ਤੇ ਕਿਸਾਨਾਂ ਨੂੰ ਜਾਣਾ ਪੈਂਦਾ ਹੈ, ਮਜਬੂਰੀ ਬਸ ਜਾਣਾ ਪੈਂਦਾ। ਜਦੋਂ ਗੂੰਗੀਆਂ ਬੋਲੀਆਂ ਹਕੂਮਤਾਂ ਕਿਸਾਨਾਂ ਦੀ ਗੱਲ ਸੁਣਨ ਤੋਂ ਕੰਨ ਬੰਦ ਕਰਕੇ ਬੈਠ ਜਾਣ, ਤਾਂ ਫਿਰ ਉਹ ਕੰਨ ਖੁਲਵਾਉਣ ਲਈ ਕਿਸਾਨਾਂ ਨੂੰ ਕਰੜੇ ਸੰਘਰਸ਼ਾਂ ਦੇ ਐਲਾਨ ਕਰਨੇ ਪੈਂਦੇ ਆ। ਮਜਬੂਰੀ ਹੁੰਦੀ ਹੈ, ਸ਼ੌਂਕ ਨਹੀਂ ਹੁੰਦਾ। ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੇ ਸੀਐਮ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਸਾਨੂੰ ਇੱਕ ਵੀ ਮੁੱਦਾ ਇਹੋ ਜਿਹਾ ਦੱਸ ਦੇ ਹੁਣ ਤੱਕ ਜਿਹੜਾ ਮੁੱਦਾ ਕਿਸਾਨਾਂ ਦੇ ਹਿੱਤਾਂ ਦੇ ਨਾਲ ਜੁੜਿਆ ਨਾ ਹੋਵੇ ਤੇ ਜਾਂ ਬੇਮਤਲਬੇ ਸੰਘਰਸ਼ ਵਿਆਖਿਆ ਦੇ ਤੌਰ ਤੇ ਕਰਕੇ ਦੱਸ ਸਾਨੂੰ ਵੀ ਇਹ ਬੇਮਤਲਬੇ ਕਿਵੇਂ ਹੈ। ਕਿਸਾਨ ਦੇਸ਼ ਦਾ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਰਿਹਾ ਹੈ, ਉਹਨਾਂ ਨੂੰ ਫਸਲਾਂ ਦੇ ਲਾਹੇਵੰਦ ਭਾਅ ਨਹੀਂ ਮਿਲ ਰਹੇ, ਉਹਨਾਂ ਦੀਆਂ ਪਾਲੀਆਂ ਫਸਲਾਂ ਪੁੱਤਾਂ ਧੀਆਂ ਬੱਚਿਆਂ ਵਾਂਗੂ ਇੱਥੇ ਗੜੇਮਾਰੀ ਦੇ ਨਾਲ ਨੁਕਸਾਨੀਆਂ ਜਾਂਦੀਆਂ, ਹੜ੍ਹਾਂ ਦੇ ਨਾਲ ਨੁਕਸਾਨੀਆਂ ਜਾਂਦੀਆਂ ਤੇ ਤੇਰੀ ਸਰਕਾਰ ਜੇ ਹੜ੍ਹਾਂ ਦੇ ਖਰਾਬੇ ਦੇ ਮੁਆਵਜ਼ੇ ਨੂੰ ਲੈ ਕੇ ਕਿਸਾਨ ਸੰਘਰਸ਼ ਕਰਦੇ ਹੈ, ਚੰਡੀਗੜ੍ਹ ਦਾ ਪ੍ਰੋਗਰਾਮ ਉਲੀਕਦੇ ਹੈ, ਤੇਰੀ ਸਰਕਾਰ ਤੇਰੇ ਐਲਾਨ ਪੰਜਾਬ ਪੁਲਿਸ ਦੇ ਰਾਹੀਂ ਸਾਡੇ ਕਿਸਾਨ ਪ੍ਰੀਤਮ ਸਿੰਘ ਮੰਡੇਰ ਕਲਾਂ ਨੂੰ ਸ਼ਹੀਦ ਕਰਦੇ ਆ ਲੌਂਗੋਵਾਲ ਦੇ ਵਿੱਚ ਲਾਠੀਆਂ ਵਰ੍ਹਾ ਕੇ।
ਇਹ ਕਿਹੜੇ ਫੈਸਲੇ ਤੇਰੇ ਸਹੀ ਨੇ? ਮਤਲਬ ਪੰਜਾਬ ਦੇ ਮੁੱਖ ਮੰਤਰੀ ਦੇ ਫੈਸਲੇ ਕਹਿ ਸਕਦੇ ਹਾਂ ਕਿ ਬੇਤੁਕੇ ਹੈ, ਕਿਸਾਨਾਂ ਦੇ ਅੰਦੋਲਨ ਬੇਤੁਕੇ ਨਹੀਂ। ਨੰਬਰ ਦੋ, ਸਾਨੂੰ ਪੰਜਾਬ ਦਾ ਮੁੱਖ ਮੰਤਰੀ ਇਹ ਬਿਆਨ ਤਾਂ ਬਹੁਤ ਵਾਰ ਪਹਿਲਾਂ ਵੀ ਸੁਣਨ ਨੂੰ ਮਿਲੇ ਨੇ ਇਹਦੇ, ਜਦੋਂ ਕਹਿੰਦਾ ਹੁੰਦਾ ਸੀ ਕਿਸਾਨ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ। ਹੁਣ ਕਿਸਾਨ ਤਾਂ ਇਹ ਗੱਲ ਪੁੱਛਣਾ ਚਾਹੁੰਦੇ ਐ ਵੀ ਜਦੋਂ ਬੀਜੇਪੀ ਕੇਂਦਰ ਦੇ ਖਿਲਾਫ ਅੰਦੋਲਨ ਚੱਲਦਾ ਸੀ ਤਾਂ ਉਹੀ ਬਿਆਨ ਜਿਹੜੇ ਅੱਜ ਸੀਐਮ ਮਾਨ ਦੇ ਹੈ, ਤਾਂ ਉਸ ਸਮੇਂ ਬੀਜੇਪੀ ਦੇ ਲੀਡਰ ਵੀ ਇਹੋ ਜਿਹੇ ਬਿਆਨ ਦਿੰਦੇ ਰਹੇ ਹੈ ਕਿਸਾਨਾਂ ਦੇ ਪ੍ਰਤੀ, ਕਿਸਾਨ ਆਗੂਆਂ ਦੇ ਪ੍ਰਤੀ। ਉਹਨਾਂ ਦੇ ਘਰਾਂ ਤੱਕ ਦੀਆਂ ਯਾਨੀ ਈਡੀ ਰੇਡਾਂ, ਜਿਹੜੇ ਕਲਾਕਾਰ ਸੰਘਰਸ਼ ਦੀ ਹਮਾਇਤ ਕਰਦੇ ਸੀ ਉਹਨਾਂ ਦੇ ਘਰਾਂ 'ਚ ਈਡੀ ਰੇਡਾਂ, ਇਸੇ ਤਰ੍ਹਾਂ ਬਹੁਤ ਸਾਰੇ ਉਹਨਾਂ ਕਿਸਾਨਾਂ ਦੀ ਹਮਾਇਤ ਕਰਨ ਵਾਲੇ ਲੋਕਾਂ ਦੇ ਘਰੇ ਈਡੀ ਨੇ ਰੇਡਾਂ ਮਾਰੀਆਂ ਸਨ ਤੇ ਮਰਵਾਈਆਂ ਸਨ ਸਰਕਾਰ ਨੇ। ਕੀ ਨਿਕਲਿਆ ਸਾਨੂੰ ਸਰਕਾਰ ਦੱਸੇ ਇੱਕ ਵਾਰ। ਇਹੋ ਜਿਹੀ ਬਿਆਨਬਾਜ਼ੀ ਉਦੋਂ ਵੀ ਹੋਈ। ਅੱਜ ਪੰਜਾਬ ਦਾ ਸੀਐਮ ਕਿਸਾਨ ਆਗੂਆਂ ਦੇ ਪ੍ਰਤੀ ਜੋ ਜ਼ਹਿਰ ਉਗਲ ਰਿਹਾ ਕਿ ਕਿਸਾਨ ਤਾਂ ਇਹ ਅੰਦੋਲਨਾਂ ਦੇ ਜ਼ਰੀਏ ਆਪਣੀਆਂ ਦੁਕਾਨਾਂ ਚਲਾ ਰਹੇ ਨੇ, ਫਿਰ ਉਹਨਾਂ ਦਾ ਨਾਮ ਲਓ, ਕੌਣ ਚਲਾ ਰਹੇ ਨੇ, ਉਹਨਾਂ ਨੇ ਕਿਹੜੇ ਹੋਟਲ ਬਣਾਏ ਹੈ, ਉਹਦਾ ਜ਼ਿਕਰ ਕਰੋ, ਕਿਹੜੀ ਥਾਂ ਤੇ ਬਣੇ ਹੋਏ ਹੈ। ਮਤਲਬ ਇਹੋ ਜਿਹਾ ਨੈਰੇਟਿਵ ਸਿਰਜਣ ਦੇ ਯਤਨ ਕਰ ਰਿਹਾ ਹੈ ਕਿ ਪਿੰਡਾਂ ਦੇ ਅੰਦਰ ਕਿਸਾਨ ਭਾਈਚਾਰਾ ਜਿਹੜਾ ਆਪਣੀਆਂ ਮੰਗਾਂ ਤੇ ਮਸਲਿਆਂ ਲਈ ਇਕਜੁੱਟ ਹੁੰਦਾ ਹੈ, ਉਹਦੇ ਵਿੱਚ ਪਾਟਕ ਪਵੇ। ਬੇਤੁਕੇ ਬਿਆਨ ਇਸ ਕੁਰਸੀ ਨੂੰ ਜਿਹੜੀ ਪੰਜਾਬ ਦੇ ਸੀਐਮ ਦਾ ਮਾਣ ਰੱਖਦੀ ਹੈ ਕੁਰਸੀ, ਉਸ ਕੁਰਤੀ ਕੁਰਸੀ ਤੇ ਬਹਿ ਕੇ ਇਹੋ ਜਿਹੇ ਬਿਆਨ ਦੇਣੇ ਕਦੇ ਵੀ ਸ਼ੋਭਾ ਨਹੀਂ ਦਿੰਦੇ, ਜਿਹੜੀ ਗੱਲ ਦੀ ਕੋਈ ਬੁਨਿਆਦ ਨਾ ਹੋਵੇ। ਅਸੀਂ ਖੁੱਲ੍ਹਾ ਚੈਲੰਜ ਇਸ ਗੱਲ ਲਈ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਨਾਮ ਲਓ, ਪੜਤਾਲ ਕਰਾਓ, ਸਗੋਂ ਨਾਲ ਦੀ ਨਾਲ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਕਿਸਾਨ ਆਗੂ ਹੈਗੇ ਹੈ, ਉੱਥੇ ਤੁਹਾਡੇ ਐਮ ਐਲ ਏ ਹੈ, ਤੁਹਾਡੇ ਹੋਰ ਵੱਖ-ਵੱਖ ਅਹੁਦਿਆਂ ਤੇ ਬੈਠੇ ਐਮ ਪੀ ਹੈ, ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਵੀ ਨਾਲ ਦੀ ਨਾਲ ਆਪਾਂ ਜਾਂਚ ਕਰਾ ਲਈਏ ਤਾਂ ਕਿ ਦਰੁਸਤ ਪੰਜਾਬ ਦੇ ਲੋਕਾਂ ਨੂੰ ਪਤਾ ਚੱਲ ਸਕੇ ਕੌਣ ਸਹੀ ਹੈ ਤੇ ਕੌਣ ਠੀਕ ਹੈ।
ਤੀਜੀ ਗੱਲ, ਪੰਜਾਬ ਦਾ ਮੁੱਖ ਮੰਤਰੀ ਅੱਜ ਕੇਂਦਰ ਸਰਕਾਰ ਦੀ ਬੋਲੀ ਬੋਲ ਰਿਹਾ ਹੈ, ਇਹ ਗੱਲ ਸਾਫ਼ ਸੰਕੇਤ ਦੇ ਰਹੀ ਹੈ, ਕਿਉਂਕਿ ਸ਼ੰਭੂ ਤੇ ਖਨੌਰੀ ਦਾ ਮੋਰਚਾ ਸੀ ਜਿਹੜਾ, ਉਹ ਕੇਂਦਰ ਦੇ ਨਾਲ ਜੁੜੀਆਂ ਮੰਗਾਂ ਸਨ। ਅਸੀਂ ਸੀਐਮ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਮੰਗਾਂ, ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਮੰਗਣਾ ਕੀ ਕਿਸਾਨਾਂ ਦੀ ਗੈਰ ਵਾਜਬ ਮੰਗ ਹੈ? ਛਿਆਹਠ ਸਤਾਹਠ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਨਾਲ ਧੋਖਾ ਨਹੀਂ ਹੋ ਰਿਹਾ? ਕੋਈ ਮਤਲਬ ਹੈ ਇਸ ਗੱਲ ਦਾ ਕਿ ਫਸਲਾਂ ਦੇ ਭਾਅ ਮਿੱਥਦੇ ਕੇਂਦਰ ਸਰਕਾਰ ਤੇ ਉਹ ਭਾਅ ਕਿਸਾਨਾਂ ਨੂੰ ਮਿਲੇ ਨਾ, ਇਹ ਮੰਗ ਗੈਰ ਵਾਜਬ ਹੈ? ਕਿ ਸਾਰੇ ਤੁਹਾਡੇ ਐਮਪੀਆਂ ਦੀ, ਐਮਐਲਏਆਂ ਦੀ, ਰਾਜ ਸਭਾ ਮੈਂਬਰਾਂ ਦੀਆਂ ਤਨਖਾਹਾਂ ਨੇ, ਤਨਖਾਹਾਂ ਤੋਂ ਬਾਅਦ ਉਹਨਾਂ ਦੀਆਂ ਪੈਨਸ਼ਨਾਂ ਲੱਗ ਜਾਂਦੀਆਂ, ਤੁਸੀਂ ਕਿੰਨੀ ਕੁ ਜ਼ਿਆਦਾ ਸੇਵਾ ਕਰਦੇ ਹੋ ਦੇਸ਼ ਦੀ ਬਈ? ਕਿਸਾਨ ਦਾ ਅੰਨਦਾਤਾ ਦੇਸ਼ ਦਾ ਮਿੱਟੀ ਨਾਲ ਮਿੱਟੀ ਹੋ ਕੇ ਫਸਲਾਂ ਉਗਾਉਂਦਾ ਹੈ, ਸੱਪਾਂ ਦੀਆਂ ਸਿਰੀਆਂ ਲਤੜਦਾ, ਚੌਵੀ ਘੰਟੇ ਖੇਤਾਂ ਦੇ ਵਿੱਚ ਭੁੱਖਾ ਤਿਹਾਇਆ ਰਹਿੰਦਾ ਹੈ, ਤੇ ਜੇ ਮੰਗ ਕਰ ਲਈ ਵੀ ਕਿਸਾਨ ਨੂੰ ਵੀ ਅਠਵੰਜਾ ਸਾਲ ਤੋਂ ਬਾਅਦ ਉਹਦੀ ਬੁਢਾਪਾ ਪੈਨਸ਼ਨ ਮਿਲਣੀ ਚਾਹੀਦੀ ਹੈ ਤਾਂ ਕਿ ਆਪਣੀ ਜ਼ਿੰਦਗੀ ਸੁਖਾਲੀ ਕੱਢ ਰਹੇ, ਉਹ ਵੀ ਦੇਸ਼ ਦਾ ਸੇਵਾਦਾਰ ਹੈ, ਕੀ ਇਹ ਬੇਤੁਕੀਆਂ ਮੰਗਾਂ? ਕੀ ਸਾਡੇ ਪੰਜਾਬ ਦੇ ਅੰਦਰ ਪੂਰੇ ਦੇਸ਼ ਦੇ ਰਾਜਾਂ ਨਾਲੋਂ ਕਣਕ ਪੈਦਾ ਕਰਨ ਤੇ, ਝੋਨਾ ਪੈਦਾ ਕਰਨ ਤੇ, ਵੱਖ-ਵੱਖ ਫਸਲਾਂ ਪੈਦਾ ਕਰਨ ਤੇ ਜ਼ਿਆਦਾ ਖਰਚੇ ਆਉਂਦੇ ਆ? ਕੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਭਾਅ ਜਿਹੜੇ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਮੁਤਾਬਕ ਮਿੱਥੇ ਜਾਂਦੇ ਹੈ, ਜਿਹੜੇ ਰਾਜ ਦੇ ਅੰਦਰ ਨੱਬੇ ਪਰਸੈਂਟ ਫਸਲ ਪੈਦਾ ਹੁੰਦੀ ਹੈ ਤਾਂ ਉਸ ਰਾਜ ਦੇ ਲਾਗਤ ਖਰਚਿਆਂ ਮੁਤਾਬਕ ਕਿਸਾਨਾਂ ਨੂੰ ਭਾਅ ਮਿਲਣੇ ਚਾਹੀਦੇ ਹੈ? ਇਹ ਗੈਰ ਵਾਜਬ ਮੰਗ ਹੈ ਕਿਸਾਨਾਂ ਦੀ? ਮਤਲਬ ਹੋਰ ਕਿੰਨੀਆਂ ਤਮਾਮ ਮੰਗਾਂ ਨੇ ਜਿਹੜੀਆਂ ਸਾਡੀਆਂ ਬੜੀਆਂ ਵਾਜਬ ਤੇ ਜਾਇਜ਼ ਮੰਗਾਂ ਨੇ। ਸੋ ਇਸ ਤਰ੍ਹਾਂ ਦੀਆਂ ਮੰਗਾਂ ਤੇ ਮਸਲਿਆਂ ਤੇ ਅਸੀਂ ਸੰਘਰਸ਼ ਕਰਦੇ ਹਾਂ ਤੇ ਤੁਸੀਂ ਇਹਨੂੰ ਬੇਤੁਕਾ ਲੋਕਾਂ ਦੇ ਵਿੱਚ ਜ਼ਬਾਨੀ ਬਿਆਨ ਦੇ ਕੇ ਨਹੀਂ ਐਲਾਨ ਸਕਦੇ। ਇਹ ਤੁਹਾਡੇ ਤੋਂ ਲੋਕਾਂ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਲੋਕ ਚੰਗੀ ਤਰ੍ਹਾਂ ਜਾਣਦੇ ਆ। ਤੁਹਾਡੇ ਜਿਹੜੇ ਆਮ ਆਦਮੀ ਦੇ ਚਿਹਰੇ ਪਾਰਟੀ ਤੌਰ ਤੇ ਤੁਸੀਂ ਉੱਭਰੇ, ਲੋਕ ਤੁਹਾਨੂੰ ਵੀ ਜਾਣਦੇ ਕਿ ਧਰਨਿਆਂ ਮੁਜ਼ਾਹਰਿਆਂ 'ਚ ਖੁਦ ਬੈਠ ਕੇ ਤੇ ਅੱਜ ਧਰਨੇ ਮੁਜ਼ਾਹਰਿਆਂ ਦੇ ਵਿਰੋਧੀ ਹੋਏ ਲੋਕ ਕਿੰਨਾ ਕੁ ਆਮ ਆਦਮੀ ਨੇ ਜਾਂ ਪੱਖ ਕਿੰਨੇ ਕੁ ਖਾਸ ਬੰਦਿਆਂ ਦਾ ਪੂਰਦੇ ਹੈ। ਸੋ ਇਸ ਤਰ੍ਹਾਂ ਪੰਜਾਬ ਦਾ ਮੁੱਖ ਮੰਤਰੀ ਖੁੱਲ੍ਹੀ ਡਿਬੇਟ ਦੀ ਜਿਹੜੀ ਗੱਲ ਕਰ ਰਿਹਾ ਹੈ ਪੰਜਾਬ ਦੇ ਨਾਲ ਰਿਲੇਟਡ ਮੁੱਦਿਆਂ ਦੇ ਉੱਤੇ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਦਿਨ ਤੁਸੀਂ ਛਾਜਲੀ ਪਿੰਡ ਦੇ ਵਿੱਚ ਆਏ ਤਾਂ ਕੀ ਗੱਲ ਅਸੀਂ ਇਹ ਖੁੱਲ੍ਹੀ ਬਹਿਸ ਜਨਤਾ ਦੇ ਸਾਹਮਣੇ ਤੁਹਾਡੇ ਨਾਲ ਕਰਨ ਨਹੀਂ ਸੀ ਆ ਰਹੇ? ਜਦੋਂ ਤੁਹਾਡੀ ਪੁਲਿਸ ਨੇ ਕਿਸਾਨਾਂ ਨੂੰ ਪੱਗਾਂ ਲਾਹੀਆਂ, ਲਾਠੀਆਂ ਵਰ੍ਹਾਈਆਂ, ਉਹਨਾਂ ਨੂੰ ਜ਼ਲੀਲ ਕੀਤਾ, ਛਾਜਲੀ ਪਿੰਡ ਪੁਲਿਸ ਛਾਉਣੀ ਦੇ ਵਿੱਚ ਤੁਸੀਂ ਤਬਦੀਲ ਕੀਤਾ, ਕੀ ਉਹ ਇਸ ਤਰ੍ਹਾਂ ਦੀ ਖੁੱਲ੍ਹੀ ਬਹਿਸ ਨਹੀਂ ਸੀ ਕਿਸਾਨ ਕਰਨਾ ਚਾਹੁੰਦੇ? ਖੁੱਲ੍ਹੀ ਡਿਬੇਟ ਨਹੀਂ ਕਰਨਾ ਚਾਹੁੰਦੇ ਸੀ? ਖੁੱਲ੍ਹੇ ਸ਼ਰੇਆਮ ਪੰਜਾਬ ਦੇ ਮੁੱਦਿਆਂ ਤੇ ਸਵਾਲ ਨਹੀਂ ਕਰਨਾ ਚਾਹੁੰਦੇ ਸੀ? ਪਿੰਡ ਪੱਧਰੇ ਵਿਕਾਸ ਨਾਲ ਜੁੜੇ ਲੋਕਾਂ ਦੇ ਮੁੱਦਿਆਂ ਤੇ ਸਵਾਲ ਨਹੀਂ ਸੀ ਕਰਨਾ ਚਾਹੁੰਦੇ ਚਾਹੁੰਦੇ ਸੀ? ਯਾਨੀ ਤੁਸੀਂ ਕਹਿਣੀ ਤੇ ਕਰਨੀ ਦੇ ਪੂਰੇ ਨਹੀਂ, ਇਸ ਗੱਲ ਚੋਂ ਸਾਫ਼ ਹੁੰਦਾ ਹੈ। ਜੋ ਤੁਸੀਂ ਬਿਆਨ ਦੇ ਰਹੇ ਹੋ ਉਹ ਅਮਲ ਦੇ ਵਿੱਚ ਨਿਭਾ ਨਹੀਂ ਰਹੇ। ਇਸੇ ਤਰ੍ਹਾਂ ਹੀ ਤੁਹਾਡੀ ਪਾਰਟੀ ਦਾ ਪ੍ਰਧਾਨ ਲੌਂਗੋਵਾਲ ਦੇ ਵਿੱਚ ਆਇਆ ਅਮਨ ਅਰੋੜਾ, ਕਿਸਾਨ ਸਵਾਲ ਕਰਨ ਲਈ ਜਾ ਰਹੇ ਨੇ, ਇਹਨਾਂ ਮੁੱਦਿਆਂ ਤੇ ਡਿਬੇਟ ਕਰਨ ਜਾ ਰਹੇ ਨੇ ਪੰਜਾਬ ਦਿਆਂ ਤੇ, ਚਾਹੇ ਉਹ ਪੰਜਾਬ ਦੇ ਨਹਿਰੀ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਪੰਜਾਬ ਦੀ ਡਿਵੈਲਪਮੈਂਟ ਦਾ ਮੁੱਦਾ, ਸਿੱਖਿਆ ਦੇ ਨਾਲ ਜੁੜਿਆ ਮੁੱਦਾ ਹੋਵੇ, ਸਿਹਤ ਸੇਵਾਵਾਂ ਨਾਲ ਜੁੜਿਆ ਮੁੱਦਾ ਹੋਵੇ, ਬੇਰੁਜ਼ਗਾਰੀ ਨਾਲ ਜੁੜਿਆ ਮੁੱਦਾ ਹੋਵੇ, ਇਸੇ ਤਰ੍ਹਾਂ ਹੀ ਨਸ਼ਿਆਂ ਨਾਲ ਜੁੜਿਆ ਮੁੱਦਾ ਹੋਵੇ। ਕਿੰਨੇ ਪੰਜਾਬ ਦੇ ਤਮਾਮ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਤੇ ਤੁਹਾਡੇ ਨਾਲ ਡਿਬੇਟ ਕਰਨ ਲਈ ਖੁੱਲ੍ਹੀ ਜਨਤਾ ਦੇ ਸਾਹਮਣੇ ਬਹਿਸ ਕਰਨ ਲਈ ਜਾ ਰਹੇ ਸੀ, ਤਾਂ ਤੁਹਾਡੇ ਅਮਨ ਅਰੋੜੇ ਦੇ ਵੱਲੋਂ ਜਿਹੜੇ ਪੁਲਿਸ ਅਧਿਕਾਰੀ ਭੇਜੇ ਉਹ ਤਾਂ ਇਹ ਕਹਿ ਰਹੇ ਸੀ ਕਿ ਬੰਦ ਕਮਰੇ 'ਚ ਆਓ ਚਾਰ ਬੰਦੇ ਤਾਂ ਗੱਲ ਕਰਾਂਗੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਖੁੱਲ੍ਹੀ ਡਿਬੇਟ ਬਹਿਸ ਕਰਾਂਗੇ। ਅਸੀਂ ਤੁਹਾਡੇ ਇਸ ਚੈਲੰਜ ਨੂੰ ਕਬੂਲ ਕਰਦੇ ਹਾਂ। ਦੱਸੋ ਕਿਹੜੀ ਜਗ੍ਹਾ ਤੇ ਕਿਹੜਾ ਥਾਂ ਤੇ ਕਿਹੜਾ ਦਿਨ ਰੱਖਦੇ ਹੋ ਪੰਜਾਬ ਦੇ ਮੁੱਦਿਆਂ ਤੇ? ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਦੇ ਨਾਲ ਪੰਜਾਬ ਦੀ ਸਰਕਾਰ ਕਿੱਡਾ ਵੱਡਾ ਧੋਖਾ ਕਰਕੇ ਕੇਂਦਰ ਸਰਕਾਰ ਦੇ ਪੱਖ 'ਚ ਖੜ੍ਹ ਕੇ ਪੰਜਾਬ ਦੇ ਅੰਦੋਲਨਕਾਰੀ ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਸੀ, ਉਹਨਾਂ ਦਾ ਕਰੋੜਾਂ ਦਾ ਨੁਕਸਾਨ, ਟਰਾਲੀਆਂ ਚੋਰੀ ਤੱਕ ਆਮ ਆਦਮੀ ਪਾਰਟੀ ਦੇ ਵਰਕਰ ਆਗੂਆਂ ਨੇ ਕੀਤੀਆਂ ਨੇ ਤੇ ਪੰਜਾਬ ਦੀ ਸਰਕਾਰ ਨੇ ਕਰੋੜਾਂ ਦਾ ਨੁਕਸਾਨ ਕੀਤਾ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਬਿਆਨ ਪੰਜਾਬ ਸਰਕਾਰ ਦੇ ਪੰਜਾਬ ਦਾ ਸੀਐਮ ਵੱਲੋਂ ਦਿੱਤੇ ਜਾ ਰਹੇ ਜਾਂ ਇਹਨਾਂ ਦੇ ਹੋਰ ਮੰਤਰੀਆਂ ਵੱਲੋਂ ਦਿੱਤੇ ਜਾ ਰਹੇ ਕਿਸਾਨਾਂ ਵਿਰੋਧੀ ਬਿਆਨ, ਇਹ ਉਸ ਗੱਲ ਤੇ ਮਿੱਟੀ ਪਾਉਣਾ ਹੈ ਕਿ ਪੰਜਾਬ ਦੇ ਅੰਦਰ ਸ਼ਰੇਆਮ ਪੰਜਾਬ ਦੇ ਨੌਜਵਾਨਾਂ ਦੇ ਕਤਲ ਹੋ ਰਹੇ ਨੇ। ਇਹਨਾਂ ਦੀ ਪੁਲਿਸ ਬੇਲਗਾਮ ਅਣ ਐਲਾਨੀ ਐਮਰਜੈਂਸੀ ਦੇ ਤਹਿਤ ਪੰਜਾਬ ਦੇ ਅੰਦਰ ਕੰਮ ਕਰ ਰਹੀ ਹੈ। ਸੋ ਇਹਨਾਂ ਸਵਾਲਾਂ ਤੋਂ ਭੱਜਣ ਲਈ, ਪੰਜਾਬ ਦੀਆਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਪੰਜਾਬ ਦਾ ਮੁੱਖ ਮੰਤਰੀ ਇਹੋ ਜਿਹੇ ਬੇਤੁਕੇ ਬਿਆਨ ਦੇ ਰਿਹਾ ਹੈ, ਜਿਨ੍ਹਾਂ ਬਿਆਨਾਂ ਦੀ ਕੋਈ ਬੁਨਿਆਦ ਨਹੀਂ ਹੈ। ਸੋ ਇਹੋ ਜਿਹੇ ਬਿਆਨਾਂ ਨੂੰ ਜਿੱਥੇ ਪੰਜਾਬ ਦੇ ਲੋਕ ਸਮਝਦੇ ਹੈ ਵੀ ਇਹ ਬਿਆਨ ਕਿੰਨੇ ਕੁ ਸੱਚੇ ਤੇ ਕਿੰਨੇ ਕੁ ਝੂਠੇ ਹੈ, ਤੇ ਨਾਲ ਦੀ ਨਾਲ ਖੁੱਲ੍ਹਾ ਬਹੁਤ ਸਾਰੇ ਸੰਗਠਨਾਂ ਦੇ ਵੱਲੋਂ ਚੈਲੰਜ ਪੰਜਾਬ ਸਰਕਾਰ ਨੂੰ ਕਬੂਲਣ ਤੋਂ ਬਾਅਦ ਕਹਿ ਦਿੱਤਾ ਹੈ ਕਿ ਥਾਂ ਤੁਹਾਡਾ, ਜਗ੍ਹਾ ਤੁਹਾਡੀ, ਜਦੋਂ ਮਰਜ਼ੀ ਡਿਬੇਟ ਦੇ ਵਿੱਚ ਆਓ, ਤਾਂ ਕਿ ਕਿਸਾਨ ਆਗੂ ਇਹ ਗੱਲ ਤੁਹਾਡੀ ਨੂੰ ਕਬੂਲਦੇ ਹੈ ਕਿ ਜਦੋਂ ਮਰਜ਼ੀ ਜਾਂਚ ਕਰਾਓ, ਕੌਣ ਸਹੀ ਹੈ ਤੇ ਕੌਣ ਗਲਤ, ਇਹ ਜਨਤਾ ਜਾਣਦੀ ਹੈ। ਇਹ ਤੁਹਾਡੇ ਗੁੰਮਰਾਹਕੁੰਨ ਪ੍ਰਚਾਰ ਦੇ ਵਿੱਚ ਆਉਣ ਵਾਲੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।